ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਅਸੀਂ ਆਏ ਸੀ ਆਪਣੀ ਬਚਪਨ ਦੀ ਫਰੈਂਡ ਨੂੰ ਮਿਲਣ। ਇਹ ਆਏ ਆਸਟ੍ਰੇਲੀਆ ਤੋਂ। ਕਿੰਨੇ ਸਾਲ ਬਾਅਦ ਆਏ ਹੋ ਤੁਸੀਂ?
ਛੇ ਸਾਲ ਬਾਅਦ।
ਛੇ ਸਾਲ ਬਾਅਦ ਮਿਲੀ ਹੈ ਮੈਨੂੰ ਮੇਰੀ ਬਚਪਨ ਦੀ ਫਰੈਂਡ। ਅਸੀਂ ਇਕੱਠੇ ਰਹੇ ਹਾਂ ਤੇ ਆਪਣੇ ਪਿੰਡ ਵੀ ਆਏ ਹਾਂ ਨਾਲੇ ਅੱਜ। ਹੈਲੋ, ਹਾਂਜੀ, ਕਹਿਣਾ ਚਾਹੋਗੇ ਕੁਛ? ਹਾਂਜੀ ਹਾਂਜੀ।
ਹੈਲੋ ਗਾਇਸ, ਅੱਜ ਮੇਰੀ ਮਾਸੀ ਆਈ ਸੀਗੀ ਸਾਡੇ ਘਰੇ ਅਤੇ ਉਹਨਾਂ ਨੂੰ ਮਿਲ ਕੇ ਬੜਾ ਵਧੀਆ ਲੱਗਿਆ।
ਅੱਛਾ ਜੀ, thank you ਜੀ। ਹਾਂਜੀ ਰਮਨ, ਤੁਸੀਂ ਕਿੱਥੇ ਆਏ ਹੋ ਅੱਜ? ਆਪਣੀ ਸਾਲੀ ਦੇ ਘਰੇ ਆਏ ਹੋ ਹੈਂ। ਤੇ ਆਪਣਾ ਛੋਟਾ ਜਿਹਾ ਕਾਕਾ ਕਿੱਥੇ? ਆਪਣਾ ਕਾਕਾ ਤਾਂ ਸੌਂ ਗਿਆ ਹਨਾ। ਇੱਧਰ ਗਾਈਜ਼ ਵੀ ਨੇ, ਉਹ ਵੀਰਾ ਤਾਂ ਵੀਡੀਓ ਚ ਆਉਂਦਾ ਨਹੀਂ, ਆਉਣ ਦਾ ਨਹੀਂ ਚਾਹੁੰਦਾ। ਤੇ ਹੋਰ ਸੁਣਾਓ ਜੀ, ਤੁਸੀਂ ਠੀਕ ਠਾਕ ਹੋ? ਤੁਹਾਡੀ ਮੰਮਾ ਇੰਨੇ ਟਾਈਮ ਬਾਅਦ ਆਈ, ਕਿਵੇਂ ਲੱਗਿਆ ਮੰਮੀ ਨੂੰ ਮਿਲ ਕੇ? ਹਾਂਜੀ, ਮੰਮੀ ਦੀ ਯਾਦ ਆਉਂਦੀ ਜਦੋਂ ਮੰਮੀ ਬਾਹਰ ਜਾਂਦੇ ਆ? ਠੀਕ ਹੈ। ਤੁਸੀਂ ਜਾਣਾ, ਤੁਸੀਂ ਵੀ ਜਾਣਾ ਹੁਣ ਆਸਟ੍ਰੇਲੀਆ ਨਾਲ? ਠੀਕ ਹੈ ਜੀ। ਹਾਂਜੀ, ਇੱਧਰ ਤਨਵੀਰ ਆ ਗਈ। ਹਾਂਜੀ ਤਨਵੀਰ, ਕੁਝ ਕਹਿਣਾ ਚਾਹੋਗੇ? ਨਹੀਂ? ਓਕੇ ਜੀ। ਕਿਚਨ 'ਚ ਦੇਖ ਰਹੇ ਹਾਂ ਅੱਜ ਆਪਾਂ ਕੀ ਬਣ ਰਿਹਾ। ਹਾਂਜੀ ਆਂਟੀ, ਕੀ ਬਣ ਰਿਹਾ? ਰੋਟੀ 'ਚ ਕੀ ਕੀ ਬਣਾਇਆ ਫਿਰ ਅੱਜ ਸਾਡੇ ਲਈ ਤੁਸੀਂ? ਹੈਂ, ਸ਼ਾਹੀ ਪਨੀਰ ਬਣਾਇਆ ਜੀ ਅੱਜ, ਸ਼ਾਹੀ ਪਨੀਰ ਬਣਿਆ ਗਾਈਜ਼। ਹੋਰ ਇੱਧਰ ਸੈਲਡ ਵੀ ਪਿਆ। ਇੱਧਰ ਦੇਖੋ ਬੱਚਾ ਪਾਰਟੀ। ਨਵਾਬ ਸੋ ਗਿਆ।
ਆ ਦੇਖੋ ਜੀ।
ਇੱਧਰ ਬੱਚਿਆਂ ਨੇ ਪਾਇਆ ਪਿਆ ਪੂਰਾ ਖੱਪ, ਖੇਡ ਰਹੇ ਨੇ ਦੋਨੇ ਆ, ਦੋਨੇ ਖੇਡ। ਇੱਥੇ ਹੁਸਨ, ਤਨਵੀਰ, ਪਰਨੀਤ ਖੇਡ ਰਹੇ ਆ ਕੈਰਨ ਬੋਰਡ। ਮੈਂ ਬਹੁਤ ਖੇਡਿਆ ਬਚਪਨ 'ਚ। ਮਨਦੀਪ, ਆਪਾਂ ਕਿੰਨਾ ਖੇਡਦੇ ਹੁੰਦੇ ਸੀ ਨਾ ਕੈਰਨ ਬੋਰਡ ਉਦੋਂ। ਉਸ ਟਾਈਮ ਤੇ ਦੇਖ ਲੈ, ਮੇਰੇ ਕੋਲ ਹੁੰਦੀ ਸੀ ਕੈਰਨ ਬੋਰਡ, ਹਨਾ? ਕਿੰਨਾ ਖੇਡਦੇ ਹੁੰਦੇ ਸੀ। ਕੌਣ ਆਇਆ ਫਸਟ?
ਅੱਜ ਤਾਂ ਮੇਰੇ ਕੋਲ ਵੀ ਆਈ ਹੈ।
ਚਲੋ ਦੇਖਦੇ ਹਾਂ।
ਮੇਰੀ ਟਰਨ। ਨੋ ਨੋ,
ਮੰਮੀ ਕਹਿਣੇ ਆਏ ਕਿ ਰੋਟੀ ਖਾ ਲਓ। ਲੈ ਆਓ ਜੀ ਰੋਟੀ।
ਇੱਥੇ ਲੈ ਆਓ ਜੀ।
ਚਾਹ ਚ ਭੁੱਖ ਹੀ ਨਹੀਂ ਲੱਗੀ।
ਮੇਰੀ ਇੱਕ ਬੈਗ
ਸਹੀ ਗੱਲ ਕਹੀ ਹੈ ਕਿਸੇ ਨੇ, ਹਾਣ ਨੂੰ ਹਾਣ ਪਿਆਰਾ। ਦੇਖੋ ਤਨਵੀਰ ਅੱਜ ਪੂਰੀ ਖੁਸ਼ ਆ ਆਪਣੀ ਫਰੈਂਡਸ ਨੂੰ ਮਿਲ ਕੇ।
ਅਸੀਂ ਪੂਰੇ ਖੁਸ਼ ਆ ਆਪਣੀ।
ਤੁਸੀਂ ਵੀ ਖੁਸ਼ ਹੋ ਪੂਰੇ? ਤੁਸੀਂ ਵੀ ਆਇਆ ਕਰੋ ਨਾ ਫਿਰ ਬਹਾਦਰਗੜ੍ਹ ਨੂੰ ਆ ਜਾਇਆ ਕਰੋ।
ਆਉਂਦੇ ਆ ਕਈ ਵਾਰ।
ਕਈ ਵਾਰ ਆਉਂਦੇ ਹੋ ਨਾ, ਕਦੇ ਕਦੇ ਆਉਂਦੇ ਹੋ, ਫਿਰ ਰਹਿਣ ਆਇਆ ਕਰੋ। ਹੁਣ ਹੁਣ ਤੁਸੀਂ ਆਣਾ ਨੈਕਸਟ ਟਾਈਮ, ਠੀਕ ਹੈ?
ਓਕੇ।
ਓਕੇ। ਸਕੂਲ ਜਾਣਾ? ਸਕੂਲ ਕਦੋਂ ਲੱਗਣੇ ਤੁਹਾਡੇ? ਐਗਜ਼ਾਮ ਕਦੋਂ ਨੇ?
ਫੋਰ ਫੋਰ ਸਤੰਬਰ।
ਚਾਰ ਸਤੰਬਰ ਨੂੰ। ਤੇ ਤਿਆਰੀ ਹੋ ਗਈ ਪੂਰੀ?
ਹਾਂਜੀ।
ਠੀਕ ਹੈ। ਨੰਬਰ ਵਧੀਆ ਆਉਣਗੇ ਫਿਰ?
ਹਾਂਜੀ।
ਪਹਿਲਾ ਐਗਜ਼ਾਮ ਕਿਹੜਾ ਕਾਹਦਾ ਹੈ?
ਯਾਰ ਮੇਰੇ ਜੀ ਯਾਰ।
ਯੂਟਿਊਬ ਦਾ।
ਤੁਸੀਂ ਕਿਹੜੀ ਕਲਾਸ ਚੋਂ? ਹੁਸਨ ਕਿਹੜੀ ਕਲਾਸ 'ਚ ਆ?
Eighth class.
Preneet?
Six.
Tanveer ਵੀ ਸਿਕਸ ਚ ਹੈ ਹਨਾ, ਸੇਮ ਸੇਮ।
ਤਨਵੀਰ ਮੇਰੇ ਵਾਂਗ ਹੀ ਹੈ, ਪਰ ਹੈ ਸਿਕਸ।
ਅੱਛਾ ਜੀ, ਓਕੇ।
ਲੱਗੇ ਆ।
ਮੈਂ ਕਹਿੰਦਾ ਹਾਂ।
ਹਾਂ।
ਠੀਕ ਹੈ ਗਾਇਜ਼, ਹੁਣ ਅਸੀਂ ਲੱਗੇ ਹਾਂ ਜੀ ਰੋਟੀ ਖਾਣ ਤੇ ਵਧੀਆ ਇੰਜੋਏ ਕੀਤਾ ਅੱਜ ਅਸੀਂ।
Good night, bye.
Okay, bye, take care, good night.
Bye bye.
Comment ਕਰਕੇ ਦੱਸਿਓ ਸਾਨੂੰ ਤੁਹਾਨੂੰ ਤੁਹਾਨੂੰ ਸਾਡਾ ਵਲੌਗ ਕਿਵੇਂ ਲੱਗਿਆ। ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। Bye bye, take care.